ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇੱਕ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਕਰਨਾ ਵੀ ਜਿਹੜੀ ਤੁਸੀਂ ਆ ਤਸਵੀਰ ਵੇਖਦੇ ਪਏ ਜੇ ਨਾਲ ਦੋ ਮੀਆਂ ਬੀਬੀ ਦੀ, ਇਹ ਤਸਵੀਰ, ਇਹ ਜਿਹੜੀ ਲੜਕੀ ਏ, ਇਹ ਲੜਕੀ ਹੈਗੀ ਏ ਹਰਿਆਣੇ ਚੋਂ, ਸਰਸੇ ਤੋਂ, ਤੇ ਵਿਆਹੀ ਏ ਬਾਜੇਖਾਨੇ ਦੇ ਕੋਲ ਪਿੰਡ ਹੈਗਾ ਡੋਡਾ, ਉੱਥੇ ਉੱਥੇ ਲੜਕੀ ਵਿਆਹੀ ਏ। ਤਾਂ ਇਹ ਲੜਕੀ ਕੰਮ ਕਰਦੀ ਸੀ ਆਰਕੈਸਟਰਾ ਦਾ। ਜਿਹੜੇ ਲੜਕੇ ਨਾਲ ਵਿਆਹੀ ਏ, ਉਹ ਕੰਮ ਕਰਦਾ ਸੀ ਗਿੱਧੇ ਭੰਗੜੇ ਦਾ। ਤਾਂ ਇਹ ਲੜਕੀ ਦਾ ਪਹਿਲੋਂ ਵੀ ਵਿਆਹ ਹੋਇਆ ਸੀ, ਤਾਂ ਉੱਥੇ ਕਿਸੇ ਕਾਰਨ ਉਸ ਆਦਮੀ ਨਾਲ ਇਹ ਲੜਕੀ ਦਾ ਤਲਾਕ ਹੋ ਗਿਆ। ਤਲਾਕ ਹੋਣ ਦੇ ਕਾਰਨ ਚਲੋ ਇਹ ਆਰਕੈਸਟਰਾ ਦਾ ਕੰਮ ਕਰਦੀ ਸੀ, ਆਰਕੈਸਟਰਾ ਦਾ ਕੰਮ ਕਰਨ ਦੇ ਬਾਵਜੂਦ ਇਹ ਪ- ਗਿੱਧੇ ਭੰਗੜੇ ਦਾ ਕੰਮ ਕਰਦਾ ਸੀ। ਇਹਨਾਂ ਦੀ ਆਪ 'ਚ ਉੱਥੇ ਇੱਕ ਦੂਜੇ ਨਾਲ ਹੈਲੋ ਹਾਏ ਹੋ ਗਈ, ਨੰਬਰ ਲੈਣ ਦੇ ਲੈ ਲਿਆ ਤੇ ਚਲੋ ਇਹਨਾਂ ਨੇ ਸਲਾਹ ਕਰਕੇ ਤੇ ਆਪਦਾ ਇਹਨਾਂ ਨੇ ਵਿਆਹ ਕਰਾ ਲਿਆ। ਵਿਆਹ ਕਰਾ ਲਿਆ, ਵਿਆਹ ਕਰਾਇਆ, ਆਨੰਦ ਕਾਰਜ ਹੋਏ, ਸਭ ਕੁਝ ਹੋਇਆ। ਤਾਂ ਵਿਆਹ ਕਰਾ ਕੇ ਤੇ ਇਹ ਕੁੜੀ ਚਲੋ ਨੇ ਆਪਦੇ ਪਿੰਡ ਇੱਥੇ ਡੋਡਾ ਹੀ ਆਉਣਾ ਸੀ, ਬਾਜੇਖਾਨੇ ਦੇ ਕੋਲੇ ਆ, ਮੈਂ ਆਪਣੇ ਬਰਗਾੜੀ ਦੇ ਕੋਲੇ। ਤਾਂ ਹੁਣ ਕੀ ਆ ਵੀ ਇਹ ਜਿਹੜਾ ਲੜਕਾ ਹੈ, ਇਹ ਲੜਕਾ ਪਹਿਲੋਂ ਇੱਕ ਔਰਤ ਦੇ ਨਾਲ ਰਿਲੇਸ਼ਨਸ਼ਿਪ ਦੇ ਵਿੱਚ ਰਹਿੰਦਾ ਸੀ ਕੋਈ ਬਾਰਾਂ ਕਿ ਤੇਰਾਂ ਸਾਲ ਤੋਂ, ਮਤਲਬ ਬਾਰਾਂ ਤੇਰਾਂ ਸਾਲ ਹੋ ਚਲੇ ਸੀ ਇਹ ਲੜਕੇ ਨੂੰ ਉਸ ਔਰਤ ਨਾਲ ਰਿਲੇਸ਼ਨਸ਼ਿਪ ਦੇ ਵਿੱਚ ਰਹਿੰਦਿਆਂ। ਤਾਂ ਇਹ ਜਦੋਂ ਰੌਲਾ ਪਿਆ ਤੇ ਇਹ ਲੜਕੀ ਨੇ ਸਾਡਾ ਨੰਬਰ ਲਿਆ, ਨੰਬਰ ਲਿਆ ਤੇ ਅਸੀਂ ਇਹ ਚਲੋ ਉੱਥੇ ਗਏ, ਜਾ ਕੇ ਗੱਲਬਾਤ ਕੀਤੀ ਵੀ ਤੁਸੀਂ ਭਾਈ ਇਹ ਲੜਕੀ ਨੂੰ ਕਿਉਂ ਪਰੇਸ਼ਾਨ ਕਰਦੇ ਜੀ, ਵੀ ਕਿਹੜੀ ਗੱਲੋਂ ਪਰੇਸ਼ਾਨ ਕਰਦੇ ਜੀ। ਤਾਂ ਉਹ ਇਹਨੇ ਗੱਲ ਦੱਸੀ ਮੁੰਡੇ ਨੇ ਵੀ ਮੇਰੇ ਮਾਂ ਪਿਓ ਨਾਲ ਨਹੀਂ ਇਹ ਬੋਲਣ ਦਿੰਦੀ ਜਾਂ ਇਸ ਤਰ੍ਹਾਂ ਸੀ। ਚਲੋ ਲੜਕੀ ਨੂੰ ਸਮਝਾਇਆ ਵੀ ਆਹ ਗੱਲ ਏ। ਉਹ ਲੜਕੀ ਨੇ ਇਹ ਗੱਲ ਦੱਸੀ, ਉਹ ਆਂਦੀ ਵੀ ਇਹ ਗਾ ਇਸ ਤਰ੍ਹਾਂ ਰਿਲੇਸ਼ਨਸ਼ਿਪ ਦੇ ਵਿੱਚ ਕਿਸੇ ਦੇ ਨਾਲ, ਵੀ ਮੇਰੇ ਕੋਲ ਨਾ ਆਉਂਦਾ ਨਾ ਜਾਂਦਾ ਨਾ ਮੈਨੂੰ ਬੁਲਾਉਂਦਾ, ਤੇ ਇਹ ਉੱਥੇ ਉਸ ਔਰਤ ਦੇ ਕੋਲ ਹੀ ਰਹਿੰਦਾ। ਠੀਕ ਆ। ਤਾਂ ਇਹ ਲੜਕੀ ਤੁਸੀਂ ਵੇਖੋ, ਨਾ ਦਾ ਮਾਂ ਨਾ ਬਾਪ, ਮਰ ਗਏ ਸੀ ਛੋਟੀ ਹੁੰਦਿਆਂ ਦੇ, ਭਰਾ ਭਰੂ ਵੀ ਨਹੀਂ ਹੈਗੇ, ਕੋਈ ਚਾਚੇ ਤਾਏ ਹੋਣਗੇ, ਚਾਚੇ ਤਾਏ ਆਪਾਂ ਨੂੰ ਪਤਾ ਅੱਜ ਕੱਲ੍ਹ ਕਿੰਨੀ ਕੁ ਮਦਦ ਕਰਦੇ ਨੇ। ਤਾਂ ਇਸ ਵੇਲੇ ਇਹ ਦਰ ਦਰ ਦੀਆਂ ਠੋਕਰਾਂ ਖਾਂਦੀ ਫਿਰਦੀ। ਜਿਹੜੇ ਮੁੰਡੇ ਨਾਲ ਇਹ ਲੜਕੀ ਵਿਆਹੀ ਏ, ਕੋਈ ਘਰ ਨਹੀਂ, ਇੱਕ ਕਮਰਾ, ਉਹਦੇ ਵਿੱਚ ਇਹਦਾ ਪਿਓ ਮਾਂ ਪਿਓ ਰਹਿੰਦੇ ਨੇ ਬਜ਼ੁਰਗ। ਇਹ ਲੜਕੇ ਦਾ ਮੈਂ ਅੱਖੀ ਜਾ ਕੇ ਵੇਖ ਕੇ ਆਇਆ। ਤਾਂ ਇਹ ਜਿੱਥੇ ਇਹ ਲੜਕੀ ਨੂੰ ਕਮਰਾ ਲੈ ਕੇ ਕਿਰਾਏ ਤੇ ਦਿੱਤਾ, ਉੱਥੇ ਨਾ ਹੈਗੀ ਲਾਈਟ ਤੇ ਨਾ ਉੱਥੇ ਹੈਗਾ ਪਾਣੀ, ਤੇ ਨਾਲ ਤੂੜੀ ਤੇ ਪਰਾਲੀ। ਮੈਂ ਉੱਥੇ ਅੱਖੀ ਵੇਖ ਕੇ ਆ ਸਾਰਾ ਕੁਝ। ਉਹ ਜਗ੍ਹਾ ਤੇ ਸੱਪਾਂ ਦੇ ਘਰ ਦੇ ਵਿੱਚ ਇਹ ਲੜਕੀ ਰਹਿੰਦੀ। ਤਾਂ ਇਹ ਲੜਕੀ ਅੱਜ ਦਰ ਦਰ ਦੀਆਂ ਠੋਕਰਾਂ ਖਾਂਦੀ ਫਿਰਦੀ, ਤਾਂ ਕੋਈ ਵੀ ਇਹਦੀ ਮਦਦ ਕਰਨ ਨੂੰ ਤਿਆਰ ਨਹੀਂ। ਪੁਲਿਸ ਦੇ ਕੋਲੇ ਗਈ ਤੇ ਪੁਲਿਸ ਵੀ ਇਸ ਲੜਕੀ ਦੀ ਕੋਈ ਮਦਦ ਨਹੀਂ ਕਰਦਾ। ਤੇ ਮੈਂ ਬੇਨਤੀ ਇੱਕ ਕਰਦਾ ਵੀ ਜਿਹੜੀਆਂ ਆਪਣੀਆਂ ਕੋਈ ਵੀ ਜਥੇਬੰਦੀਆਂ ਨੇ, ਨਿਹੰਗ ਸਿੰਘ ਫੌਜਾਂ, ਬਾਕੀ ਬਾਬਾ ਰਾਜਾ ਰਾਮ ਦੇ ਜਿਹੜਾ ਨੂੰਹ ਦੇ ਪੁੱਤਰ ਨੇ ਅਹ ਧੀਆਂ ਵਸਾਉਣ ਵਾਲਾ ਕੰਮ ਫ- ਚਲਾਇਆ, ਬਹੁਤ ਵਧੀਆ ਹੈ। ਤੇ ਜੇ ਮੇਰੀ ਵੀਡੀਓ ਸੁਣਦੇ ਹੋਣ ਤਾਂ ਇਸ ਲੜਕੀ ਦਾ ਨੰਬਰ ਉੱਤੇ ਦੇ ਦਾਂਗਾ, ਇਸ ਲੜਕੀ ਨਾਲ ਗੱਲ ਕਰਕੇ ਇਸ ਲੜਕੀ ਦਾ ਵੀ ਵਸੇਬਾ ਜ਼ਰੂਰ ਕੌਰ ਕਰਾਉਣ, ਕਿਉਂਕਿ ਪਹਿਲੋਂ ਵਿਚਾਰੀ ਵਿਆਹੀ ਸੀ, ਉੱਥੇ ਤਲਾਕ ਹੋ ਗਿਆ। ਹੁਣ ਇਹ ਕੀ ਹੈ ਵੀ ਜਿਹੜੀ ਔਰਤ ਦੂਜੀ ਜਿਹੜੀ ਔਰਤ ਦੇ ਨਾਲ ਇਹ ਰਹਿੰਦਾ ਸੀ, ਉਹ ਔਰਤ ਇਹ ਗੱਲ ਆਂਦੀ ਵੀ ਮੈਂ ਇਹਨੂੰ ਨਹੀਂ ਛੱਡਣਾ, ਮੇਰੇ ਕੋਲੇ ਤੇਰਾਂ ਚੌਦਾਂ ਸਾਲ ਤੋਂ ਰਿਲੇਸ਼ਨਸ਼ਿਪ ਦੇ ਵਿੱਚ ਸੀ। ਹੈ ਤਾਂ ਉਹ ਵੀ ਸੱਚੀ ਹੈ, ਵੀ ਜਿਹਦੇ ਨਾਲ ਤੇਰਾਂ ਚੌਦਾਂ ਸਾਲ ਤੋਂ, ਜੇ ਤੇਰਾਂ ਚੌਦਾਂ ਸਾਲ ਤੋਂ ਰਹਿੰਦਾ ਸੀ ਤੇ ਲੜਕੀ ਨੂੰ ਸ਼ਾਦੀ ਨਹੀਂ ਇਹਦੇ ਨਾਲ ਕਰਾਉਣੀ ਚਾਹੀਦੀ, ਬਿਲਕੁਲ ਸ਼ਾਦੀ ਨਹੀਂ ਕਰਾਉਣੀ ਚਾਹੀਦੀ ਸੀ। ਜੇ ਸ਼ਾਦੀ ਕਰਾ ਲਈ ਤਾਂ ਫਿਰ ਉਹਨੂੰ ਛੱਡੇ ਤੇ ਇਹਦੇ ਨਾਲ ਰਵੇ। ਉਹ ਆਂਦੀ ਮੇਰੇ ਨਾਲ ਰਵੇ ਆ ਕੇ, ਇਹ ਨਹੀਂ ਰਹਿੰਦਾ। ਰੋਟੀ ਤੋਂ ਪਾਣੀ ਤੋਂ ਇਸ ਵੇਲੇ ਲੜਕੀ ਬਹੁਤ ਤੰਗ ਹੈ। ਉਹ ਕਦੇ ਕਿਸੇ ਦੇ ਘਰੇ ਜਾ ਕੇ ਸੌਂਦੀ ਗਰੀਬਣੀ, ਕਦੇ ਕਿਸੇ ਦੇ ਘਰੇ ਜਾ ਕੇ ਸੌਂਦੀ ਏ, ਕਿਉਂਕਿ ਮੈਂ ਅੱਖੀ ਵੇਖ ਕੇ ਆਇਆ ਏ, ਅਸੀਂ ਅੱਖੀ ਵੇਖ ਕੇ ਆਇਆ। ਮੈਂ ਤੇ ਕੋਰ ਸਿੰਘ ਸੀ, ਉਹਨਾਂ ਨਾਲ ਵੀ ਗੱਲ ਹੋਈ, ਪਰ ਉਦੋਂ ਕੋਈ ਮਸਲਾ ਹੱਲ ਨਹੀਂ ਹੋਇਆ। ਬਾਕੀ ਜਿਹੜੀਆਂ ਨੇ ਸਾਡੀਆਂ ਪਿੰਡਾਂ ਦੀਆਂ ਪੰਚਾਇਤਾਂ, ਜਿਹੜੇ ਸਰਪੰਚ ਨੇ, ਇਹ ਵੀ ਮਰ ਮੁੱਕ ਗਏ ਨੇ। ਸਰਪੰਚ ਵੀ ਫਲ ਕੋ ਨਹੀਂ ਰਹਿ ਗਏ। ਸਰਪੰਚ ਅਸੀਂ ਉਹ ਬਣਾਉਣੇ ਆ ਜਿਹੜੇ ਨਾ ਕਿਸੇ ਕੰਮ ਦੇ ਵੀ ਨਹੀਂ। ਨਹੀਂ ਤਾਂ ਸਰਪੰਚਾਂ ਦਾ ਫਰਜ਼ ਬਣਦਾ, ਜਦੋਂ ਪਿੰਡ ਦੇ ਵਿੱਚ ਇਹਦਾ ਕੰਮ ਹੁੰਦਾ ਨਾ, ਅਗਲਾ ਦਾ ਤੂੰ ਧੀ ਭੈਣ ਵਿਆਹ ਕੇ ਲਿਆਂਦੀ ਤੇ ਤੂੰ ਇਹਨੂੰ ਕਿਉਂ ਨਹੀਂ ਬਈ ਇਹਨੂੰ ਘਰ ਦੇ, ਤੂੰ ਕਿਉਂ ਨਹੀਂ ਇਹਨੂੰ ਵਸਾਉਂਦਾ, ਕਿਹੜੀ ਗੱਲੋਂ, ਕਾਰਨ ਕੀ ਆ ਇਹਨੂੰ ਜੋ ਤੂੰ ਵਿਆਹ ਕੇ ਲੈ ਕੇ ਆਇਆ ਤੇ ਇਹਨੂੰ ਕਿਉਂ ਕਿਹੜੀ ਗੱਲੋਂ ਧੱਕਾ ਦੇਣਾ? ਉਦੋਂ ਤੈਨੂੰ ਇਹ ਚੰਗੀ ਲੱਗਦੀ, ਜੇ ਤੂੰ ਉਹਦੇ ਨਾਲ ਰਹਿਣਾ ਸੀ ਫਿਰ ਇਹਨੂੰ ਕਿਉਂ ਵਿਆਹ ਕੇ ਲਿਆਂਦਾ? ਆਹ ਹਾਲਾਤ ਨੇ ਸਾਡੇ ਅੱਜ ਪੰਜਾਬ ਦੇ ਵਿੱਚ, ਜਿੰਨੀਆਂ ਅੱਜ ਧੀਆਂ ਖੱਜਲ ਖਰਾਬ ਹੁੰਦੀਆਂ ਪਈਆਂ ਨਾ। ਤੁਸੀਂ ਹੁਣ ਯਕੀਨ ਮੰਨੇ, ਤੁਸੀਂ ਕਹੋਗੇ ਮੇਰਾ ਕਹਿਣਾ ਤੀਜੇ ਚੌਥੇ ਦਿਨ ਇੱਕ ਅੱਧਾ ਫੋਨ ਇਸ ਕੰਮ ਲਈ ਆਉਂਦਾ ਹੀ ਰਹਿੰਦਾ ਵੀ ਤੁਸੀਂ ਆਹ ਸਾਡੀ ਆਹ ਵੀਡੀਓ ਪਾ ਦਿਓ, ਤੁਸੀਂ ਆਹ ਕਰ ਦਿਓ ਜੀ, ਤੁਸੀਂ ਆਹ ਸਾਡੀ ਆਹ ਇੱਥੇ ਕਰੋ, ਉੱਥੇ ਕੋਈ ਨਾ ਕੋਈ ਚਲੋ ਲਾਗੇ ਬੰਨੇ ਜਿਹੜਾ ਸੱਜਣ ਮਿੱਤਰ ਪੱਤਰਕਾਰ ਉਹਨਾਂ ਨੂੰ ਘੱਲੀਦਾ। ਬਾਕੀ ਇਹ ਕੁੜੀ ਨੇ ਇੰਟਰਵਿਊ ਵੀ ਕੀਤੀ ਏ ਚੈਨਲ ਤੇ, ਉਹ ਵੀ ਤੁਸੀਂ ਆਪਣਾ ਹੈਗਾ ਮੇਰੇ ਕੋਲ ਚੈਨਲ ਦਾ ਸੱਚ ਦੀ ਸੱਚ ਦੀ ਆਵਾਜ਼ ਪੜਚੋਲ ਇਵੇਂ ਜਿਹਾ ਕਰਕੇ ਆ ਚੈਨਲ ਦਾ ਨਾਂ, ਉਹਦੇ ਤੇ ਵੀਡੀਓ ਵੀ ਚੱਲਦੀ। ਬਾਕੀ ਮੈਂ ਲਿੰਕ ਵੀ ਉੱਤੇ ਭੇਜ ਦਿਆਂਗਾ, ਤਾਂ ਤੁਸੀਂ ਵੀਡੀਓ ਵੀ ਦੇਖ ਲਿਆ ਜੀ। ਤਾਂ ਉਹ ਲੜਕਾ ਵੇਖੋ ਜੀ ਹੁਣ ਕੀ ਆਂਦਾ, ਉਹ ਲੜਕਾ ਆਂਦਾ ਵੀ ਮੈਂ ਨਹੀਂ ਰੱਖਣੀ, ਜਿਹੜੀ ਉਹ ਲੜਕੇ ਦੀ ਮਾਂ ਉਹਦੀ ਅਸੀਂ ਨਹੀਂ ਰੱਖਣੀ। ਯਾਰ ਲੋਕਾਂ ਨੇ ਤੇ ਮੱਝ ਗਾਵਾਂ ਬਣਾ ਲਈਆਂ ਵੀ ਲਿਆਓ ਡੰਡਾ ਮਾਰ ਕੇ ਜਿੱਧਰ ਮਰਜ਼ੀ ਭੇਜ ਦਿਓ, ਜਿੱਧਰ ਮਰਜ਼ੀ ਤੋਰ ਦਿਓ। ਇਹਦਾ ਮਤਲਬ ਇਹ ਵੀ ਜਦੋਂ ਲੋਕ ਅਸੀਂ ਆਂਦੇ ਨੇ ਧੀਆਂ ਜੰਮਣ ਤੋਂ, ਲੋਕ ਧੀਆਂ ਜੰਮਣ ਤੋਂ ਇਸ ਗੱਲ ਤੋਂ ਡਰਦੇ ਨੇ, ਸਮਝ ਗਏ ਗੱਲ? ਤਾਂ ਮੈਂ ਇਸ ਕਰਕੇ ਸਾਰੀਆਂ ਸੰਸਥਾ ਨੂੰ ਬੇਨਤੀ ਕਰਨਾ ਵੀ ਤੁਸੀਂ ਅਸਕਰ ਤੁਸੀਂ ਵੀ ਪਹਿਲੋਂ ਕੁੜੀਆਂ ਸੀ, ਮੁੜ ਕੇ ਤੁਸੀਂ ਨੂੰਹਾਂ ਬਣੀਆਂ, ਫਿਰ ਤੁਸੀਂ ਸੱਸਾਂ ਬਣੀਆਂ। ਇਹ ਨਹੀਂ ਗੱਲ ਵੀ ਚਲੋ ਜੋ ਜਾਇਜ਼ ਗੱਲਬਾਤ ਉਹ ਕਰੋ। ਬਾਕੀ ਨੂੰਹਾਂ ਨੂੰ ਵੀ ਇਹ ਬੇਨਤੀ ਵੀ ਤੁਸੀਂ ਸੱਸਾਂ ਸਹੁਰਿਆਂ ਰੋਟੀ ਦਿਓ, ਲੀੜਾ ਪਾਣੀ ਧੋ ਕੇ ਦਿਓ, ਮਾੜਾ ਚੰਗਾ ਨਾ ਬੋਲੋ। ਆਪਾਂ ਇਹ ਨਹੀਂ ਆਂਦੇ ਵੀ ਤੁਸੀਂ ਉਹਨਾਂ ਨੂੰ ਮਾੜਾ ਮਾੜਾ ਚੰਗਾ ਬੋਲੋ, ਇਹ ਵੀ ਗਲਤ ਗੱਲ ਹੈ। ਪਰ ਬਾਕੀ ਮੈਂ ਬੇਨਤੀ ਕਰਨਾ ਸਾਰਿਆਂ ਨੂੰ ਵੀ ਇਸ ਲੜਕੀ ਦਾ ਵੱਧ ਤੋਂ ਵੱਧ ਸ਼ੇਅਰ ਕਰਿਆ ਜੇ। ਕਿਸੇ ਸੰਤ ਵਾਲੇ ਦੇ ਕੋਲੇ ਕੋਈ ਆਪਣੇ ਜਿਹੜੇ ਨਿਹੰਗ ਸਿੰਘ ਫੌਜਾਂ ਨੇ, ਜਿਵੇਂ ਬਾਬਾ ਰਾਜਾ ਰਾਮ ਦਾ ਨੂੰਹ ਦੇ ਪੁੱਤਰੇ ਕੰਮ ਕਰਦੇ ਪਏ ਨੇ, ਉਹਨਾਂ ਕੋਲ ਵੀਡੀਓ ਮੇਰੀ ਪਹੁੰਚ ਜੇ ਤਾਂ ਇਸ ਲੜਕੀ ਦਾ ਮੈਂ ਨੰਬਰ ਦਿਆਂਗਾ ਤੇ ਬਾਬਾ ਜੀ ਇਹ ਲੜਕੀ ਦਾ ਮਸਲਾ ਜ਼ਰੂਰ ਹੱਲ ਕਰਾਉਣਾ, ਕਿਉਂਕਿ ਜੇ ਥਾਣਿਆਂ ਦੇ ਵਿੱਚ ਕੋਈ ਉਮੀਦ ਨਹੀਂ ਰਹਿ ਗਈ। ਅੱਗੇ ਉਹ ਕੁੜੀ ਦਾ ਰੌਲਾ ਸੀ ਟਰੈਕਟਰ ਵਾਲੀ ਦਾ, ਤੇ ਉਹ ਭਾਈ ਕੁੜੀ ਉਹ ਕੁੜੀ ਨੇ ਭਾਈ ਅੰਮ੍ਰਿਤਪਾਲ ਮਹਿਰੋਂ ਨੂੰ ਫਰਿਆਦ ਕੀਤੀ ਤੇ ਮਹਿਰੋਂ ਨੇ ਉਹ ਵੀਡੀਓ ਵਾਇਰਲ ਕੀਤੀ ਤੇ ਫੇਰ ਪਰਚਾ ਜਾ ਕੇ ਹੋਇਆ ਕੁੜੀ ਦਾ, ਫੇਰ ਪਰਚਾ ਆਇਆ, ਔਰ ਉਹਨਾਂ ਨੇ ਖੱਚ ਉਦੋਂ ਵੱਡੀ ਮਾਰੀ, ਪੁੱਛਿਆ ਨਹੀਂ ਦੱਸਿਆ ਨਹੀਂ, ਮੁੜ ਕੇ ਆਰਾਮ ਨਾਲ ਰਾਜੀਨਾਮਾ ਕਰ ਲਿਆ ਜਦੋਂ ਲੋਕ ਮਗਰ ਬੋਲਣ ਲੱਗ ਪਏ। ਆਹ ਦਾ ਹਾਲ ਹੈ ਲੋਕਾਂ ਦਾ, ਜੀ ਤਾਂ ਨਹੀਂ ਕਰਦਾ ਲੋਕਾਂ ਦੀ ਗੱਲ ਦੇ ਵਿੱਚ ਬੋਲਣ ਨੂੰ, ਪਰ ਆਖੀਦਾ ਵੀ ਜਦੋਂ ਕੋਈ ਰੋਂਦਾ ਨਾ ਉਦੋਂ ਬੋਲਣਾ ਪੈਂਦਾ। ਤਾਂ ਇਸ ਕਰਕੇ ਮੇਰੀ ਸਾਰਿਆਂ ਨੂੰ ਬੇਨਤੀ ਖਿੱਚ ਕੇ ਸ਼ੇਅਰ ਕਰ ਦਿਆ ਜੇ। ਬਾਕੀ ਕੋਈ ਆਪਾਂ ਨੂੰ ਇਹ ਲੋਕ ਕਈ ਕਹਿ ਦਿੰਦੇ ਨੇ ਕੋਣੀ ਪੈਸੇ ਦੀ ਖਾਤਰ, ਬਈ ਆਪਾਂ ਨੂੰ ਕੋਈ ਇਹਨਾਂ ਤੋਂ ਪੈਸਾ ਨਹੀਂ ਮਿਲਦਾ, ਨਾ ਆਪਾਂ ਨੂੰ ਪੈਸੇ ਦੀ ਚਾਹ ਕੇ। ਆਪਾਂ ਤਾਂ ਸਿਰਫ ਮੈਨੂੰ ਇੱਕ ਚੈਨਲ ਨੇ ਜਵਾਬ ਦਿੱਤਾ ਸੀ ਤੇ ਮੈਂ ਇਸ ਕਰਕੇ ਇਹ ਇਹ ਬਣਾਇਆ, ਇਸ ਕਰਕੇ ਇਹ ਕੰਮ ਕਰਨਾ ਨਹੀਂ ਤੇ ਪਹਿਲਾਂ ਮੈਨੂੰ ਬੋਲਣਾ ਵੀ ਨਹੀਂ ਸੀ ਆਉਂਦਾ ਹੁੰਦਾ ਨਹੀਂ ਤੇ, ਸਮਝ ਗਏ ਗੱਲ? ਤਾਂ ਇਸ ਕਰਕੇ ਸ਼ੇਅਰ ਖਿੱਚ ਕੇ ਕਰਦੇ ਆ ਜੇ। ਇਹ ਜਿਹੜੀ ਤਸਵੀਰ ਉੱਤੇ ਤੁਸੀਂ ਵੇਹਣੇ ਪਏ, ਇਹ ਮੁੰਡਾ ਤੇ ਇਹ ਕੁੜੀ ਏ। ਇਹ ਪਿੰਡ ਪੈਂਦਾ ਡੋਡਾ ਬਰਗਾੜੀ ਦੇ ਕੋਲ, ਬਰਗਾੜੀ ਮਸ਼ਹੂਰ ਏ, ਉੱਥੋਂ ਦੀ ਉਹ ਔਰਤ ਏ ਜਿਹਦੇ ਨਾਲ ਉਹ ਰਿਲੇਸ਼ਨਸ਼ਿਪ ਦੇ ਵਿੱਚ। ਉਹ ਔਰਤ ਵੀ ਸਿੱਧਾ ਇਹ ਗੱਲ ਆਂਦੀ ਪਈ ਵੀ ਮੇਰੇ ਨਾਲ ਇੰਨਾ ਚਿਰ ਰਿਹਾ ਹੈ। ਬਿਲਕੁਲ ਉਹ ਵੀ ਸੱਚੀ ਹੈ ਵੀ ਜਿਹਦੇ ਨਾਲ ਤੇਰਾਂ ਚੌਦਾਂ ਸਾਲ ਰਿਹਾ ਹੈ ਭਾਈ, ਉਹ ਵੀ ਅਗਲੀ ਆਂਦੀ ਤੇ ਇਹ ਵਿਆਹ ਨਾ ਕਰਾਉਂਦਾ, ਇਹਨੇ ਕਿਉਂ ਵਿਆਹ ਕਰਾਇਆ ਸੀ? ਜੇ ਕਰਾਇਆ ਤੇ ਫਿਰ ਦੋਵਾਂ ਨੂੰ ਸੰਭਾਲੇ, ਸੰਭਾਲਣਾ ਚਾਹੀਦਾ ਜਾਂ ਫਿਰ ਜੁਰਤ ਰੱਖੋ। ਜੇ ਦੋ ਦੋ ਜਨਾਨੀਆਂ ਨਾਲ ਰਹਿਣਾ ਫਿਰ ਜੁਰਤ ਰੱਖੋ, ਜੁਰਤ ਰੱਖਣੀ ਚਾਹੀਦੀ। ਇਸ ਕਰਕੇ ਮੇਰੀ ਵੀਡੀਓ ਸ਼ੇਅਰ ਕਰ ਦੇ ਖਿੱਚ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੇ ਚੈਨਲ ਚੈਨਲ ਨੂੰ ਸਬਸਕ੍ਰਾਈਬ ਫੋਲੋ ਕਰ ਲੈ ਜੇ, B K T V ਬਾਰਾਂ ਸੌ ਅਠੱਤਰ YouTube ਤੇ ਆਪਣਾ ਚੈਨਲ ਜੇ, ਉਹਨੂੰ ਵੀ ਫੋਲੋ ਕਰ ਲਿਆ ਕਰੋ ਤੇ ਬਾਕੀ ਸ਼ੇਅਰ ਕਮੈਂਟ ਲਾਇਕ ਜ਼ਰੂਰ ਕਰਿਆ ਕਰੋ, ਕਿਉਂਕਿ ਬਾਕੀ ਕਮੈਂਟ ਜ਼ਰੂਰ ਕਰਿਆ ਕਰੋ। ਜੇ ਜੇ ਵੀ ਤੁਹਾਨੂੰ ਤੁਹਾਡਾ ਇਰਾਦਾ ਹੋ ਜੇ ਕਰੋ, ਜੇ ਕਿਤੇ ਸਾਥੋਂ ਗਲਤ ਬੋਲਿਆ ਗਿਆ ਤਾਂ ਉੱਥੇ ਵੀ ਸਾਨੂੰ ਦੱਸੋ, ਗਾਂਹ ਸੁਧਾਰਨ ਵਾਲਾ ਮੌਕਾ ਲੱਭੀਏ। ਠੀਕ ਹੈ ਜੀ, ਤੇ ਸਤਿ ਸ੍ਰੀ ਅਕਾਲ।